ਮੇਨ ਸਾਡਾ ਬੰਨ ਆ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਹੀ ਦਰਿਆ ਦਾ। ਕਿਉਂਕਿ ਕਿਉਂਕਿ ਆ ਜਿਹੜਾ ਹੈ ਨਾ, ਆ ਜਿਹੜਾ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦੇਣੀ।
Thank you sir.
ਪ੍ਰਧਾਨ ਜੀ, ਜੇ ਨਹੀਂ ਜੀ ਆਉਣੀ ਆ ਜੀ ਸਰਕਾਰ, ਆਉਣੀ ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ।
ਇੱਥੋਂ ਦੀ ਸਾਰੇ ਕਈ ਇਹ ਇੱਥੋਂ ਦੀ ਪਾਣੀ
ਸੋਰਿਆ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ?
ਇੱਕ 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 ਬੇਨਤੀ ਹੋ ਰਿਹਾ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ, ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ।
ਹਾਂ ਹਾਂ, ਨਹੀਂ ਜਾਣ ਨਹੀਂ ਨਹੀਂ ਆਪਾਂ ਪਾਣੀ ਨਹੀਂ ਦਰਿਆ 'ਚ ਜੰਪ ਕਰ ਸਕਦੇ
ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ। ਹਾਂ, ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਅਸੀਂ ਦਰਿਆ 'ਚ ਪਾਣੀ ਨਹੀਂ ਪੈਣਾ, ਸਾਡੇ ਦੋਨੇ ਹੀ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤੇ ਨਹੀਂ ਪਾਣੀ ਆਉਣਾ, ਪੱਟ ਕੇ ਸਾਰਾ ਬਹਿ ਜਾਣਾ।
ਯਾਰ। ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣ।
ਹਾਂ, ਉਹ ਆਪਣੇ ਹਲਕਾ ਅੱਡੇ, ਉਹ ਆਪਣੇ ਪਾਣੀ ਸਾਹਮਣੇ ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਨਾ ਜੋ ਵੀ ਆਪਣਾ ਉਧਰੋਂ।
ਹਾਂ ਹਾਂ, ਉਹ ਹਾਂਜੀ ਯਾਰ ਤੁਸੀਂ ਸਾਰੇ ਤਕੜੇ ਹੋ, ਜਿੰਨੀ ਤੁਸੀਂ ਸਾਰੀ ਮੱਲਾ ਦਾ ਸੰਗਤ ਨੇ ਤੁਹਾਨੂੰ ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂਜੀ, ਫੁੱਲ ਜੀ ਫੁੱਲ। ਹਾਂ, ਮੁੰਡੇ ਦਰ ਤੱਕ ਕੀਤਾ ਜੀ ਮੀਤ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਕੌਣ ਸਾਹਿਬ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਕੀ ਮੀਆਂ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ, ਹੂੰ ਹੂੰ ਹਾਂ ਹਾਂ, ਅੱਛਾ, ਸੋ ਇਹ ਡੀਜ਼ਲ ਚਾਹੀਦਾ
ਹਾਂਜੀ, ਡੀਜ਼ਲ ਸਾਹਿਬ ਦੇਤਾ ਸਾਨੂੰ ਸਾਨੂੰ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ ਚਾਹੀਦਾ ਜੀ,
ਹਾਂਜੀ, ਉਧਰ ਠੋਕਰਾਂ ਸੀਗਾ ਮਜ਼ਬੂਤ ਕਰਾਂਗੇ।
ਹੈ?
ਚਾਹੀਦਾ ਜੀ, ਚਾਹੀਦਾ ਜੀ।
ਡੀਜ਼ਲ ਤੁਹਾਡੇ ਕੋਲ ਕਿੰਨਾ? ਹਜ਼ਾਰ ਲੀਟਰ ਤਾਂ ਆਪਾਂ ਲੈ ਕੇ ਆਏ ਆ, ਕਿੰਨਾ ਚਾਹੀਦਾ ਯਾਰ ਉਹ ਦੱਸੋ।
ਹਾਂਜੀ ਹਾਂਜੀ
ਹਜ਼ਾਰ ਤਿੰਨ ਹਜ਼ਾਰ ਕਰ ਦਿਓ ਜੀ,
ਹਾਂਜੀ ਹਾਂਜੀ
ਹੈ
ਤਿੰਨ ਹਜ਼ਾਰ ਕਰ ਦਿਓ ਟੋਟਲ, ਦੋ ਹਜ਼ਾਰ ਹੋਰ ਦੇ ਦਿਓ ਜੀ।
ਹਾਂਜੀ। ਤੇ ਉਹ ਪੰਦਰਾਂ ਸੌ ਅਸੀਂ ਮੀਆਂ ਵਾਲ ਨੂੰ ਦੇ ਦੇਵਾਂਗੇ, ਪੰਦਰਾਂ ਸੌ ਸਾਡਾ ਹੋ ਗਿਆ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ ਉਸ
ਤੁਸੀਂ ਐਂ ਇੱਕ ਤਾਂ ਐਂ ਕਰਦੇ, ਮੈਂ ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦਿੰਦੇ ਤੁਹਾਨੂੰ।
ਹਾਂਜੀ,
ਆ ਖਹਿਰਾ ਸਾਹਿਬ ਦੋ ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ।
ਠੀਕ ਹੈ, ਠੀਕ ਹੈ ਜੀ।
ਬੋਲੇ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜੇ ਕਿਸੇ ਚੀਜ਼ ਦੀ ਲੋੜ ਹੋਏ,
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜੇ ਹੋਰ ਵੀ ਲੋੜ ਪਏ ਖਹਿਰਾ ਸਾਹਿਬ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।
ਹਾਂਜੀ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਠੀਕ ਹੈ,
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ,
ਨਹੀਂ ਜੀ, ਆਪਣਾ ਫਰਜ਼ ਹੈ, ਆਪਾਂ ਜੇ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ? ਇਕੱਠੇ ਹੋ।
ਬਾਦਲ ਸਾਹਿਬ ਮਾਣ ਤੁਹਾਡੇ ਹੀ ਮਾਣ ਆ ਜੀ, ਧੰਨ ਧੰਨ ਕਰਾਤੀ ਜੀ।
ਨਹੀਂ ਨਹੀਂ ਯਾਰ, ਨਹੀਂ ਯਾਰ, ਆਪਾਂ ਦੱਸਾਂ ਕੀ ਹੈ, ਬਹੁਤ ਔਖਾ।
ਇਹ ਅੱਗੇ ਵੀ ਤੁਹਾਡੇ ਟਾਈਮ ਦੇ ਹੋਏ ਆ ਜੀ। ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ, ਉਦੋਂ ਦਾ ਹੀ ਹੋਇਆ ਹੈ।
ਹਾਂਜੀ।
ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਨ ਦੀ।
ਕਹਿੰਦੇ ਜੀ ਆਹ ਦਵਾਂ ਗਿਆ ਦਵਾਂ, ਦੇ ਕੋ ਜਾਂਦਾ ਨਹੀਂ। ਇੱਕ ਤੁਸੀਂ ਆ ਜਿਹੜੇ ਦੇ ਕੇ ਜਾਂਦੇ ਆ, ਕਹਿੰਦੇ ਹੀ ਦੇ ਕੇ ਜਾਂਦੇ ਆ ਜੀ।
ਦੇ ਕੇ ਨਹੀਂ ਕੋਈ ਵੀ ਗਿਆ।
ਦੱਸਾਂ ਕੀ ਹੈ, ਆਪਾਂ ਜਿਉਣਾ ਮਰਨਾ ਇੱਥੇ ਆਪਣਾ ਘਰ ਹੈ ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ 'ਚ ਲਾਈ ਹੈ, ਸੇਵਾ 'ਚ, ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ 'ਚ ਲਾਉਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਦੇ ਲੱਗੇ ਆ। ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿੰਦਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜੈ ਜੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ ਹੁਣ।